ਅ, ਸਤਿ ਸ੍ਰੀ ਅਕਾਲ ਜੀ, punjab singh channel ਨਾਲ ਜੁੜੇ ਆ। ਇਸ ਵਕਤ ਮੌਜੂਦ ਆ ਸਤਲੁਜ ਸਸਰਾਲੀ ਕਲੋਨੀ ਦੇ ਬੰਨ੍ਹ ਤੇ, ਜਿੱਥੇ ਅਸੀਂ ਲਗਾਤਾਰ ਤੁਹਾਨੂੰ ਉਹ ਹਰ ਇੱਕ ਅਪਡੇਟ ਦੇ ਰਹੇ ਆ, ਕਿਉਂਕਿ ਜਿਹੜੇ ਕਿ ਲੋਕ ਘਰਾਂ ਦੇ ਵਿੱਚ ਬੈਠੇ ਨੇ ਔਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਉਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਵਾ, ਪਰ ਤੁਹਾਨੂੰ ਦੱਸ ਦਿੰਨੇ ਆ ਇਸ ਵਕਤ ਅੱਜ ਤਰੀਕ ਦੋ ਤਰੀਕ ਨੌਵਾਂ ਮਹੀਨਾ ਵੀਹ ਸੌ ਪੱਚੀ, ਸਮਾਂ ਸਾਢੇ ਨੌ ਵਜੇ ਤੋਂ ਬਾਅਦ ਦੀ ਵੀਡੀਓ ਤੁਹਾਨੂੰ ਅਪਲੋਡ ਕਰਨ ਜਾ ਰਹੇ ਆ, ਕਿਉਂਕਿ ਅੱਜ ਲੇਟ ਹੋਏ, ਪਹਿਲਾਂ ਤਾਂ ਮਾਫੀ ਚਾਹੁੰਦੇ ਆ, ਸਿਹਤ ਥੋੜੀ ਠੀਕ ਨਹੀਂ ਸੀ, ਲਗਾਤਾਰ ਛੇ ਦਿਨਾਂ ਤੋਂ ਕਵਰੇਜ ਕਰ ਰਹੇ ਆ ਬਾਰਿਸ਼ ਦੌਰਾਨ। ਔਰ ਇਹ ਜਿਹੜੀ ਸਥਿਤੀ ਆ, ਕਿਉਂਕਿ ਕੱਲ ਇੱਕ ਲੱਖ ਤੋਂ ਪਲੱਸ ਕਿਊਸਕ ਪਾਣੀ ਛੱਡਿਆ ਗਿਆ ਸੀ ਔਰ ਮੌਕੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਆ, ਚਾਰੇ ਪਾਸੇ ਪਾਣੀ ਆ। ਇਹ ਸਾਹਮਣੇ ਸੀਗਾ ਜਿੱਥੇ ਅਸੀਂ ਲਗਾਤਾਰ ਕਵਰੇਜ ਕਰ ਰਹੇ ਆ, ਤਾਂ ਮੰਨ ਕੇ ਚੱਲੋ ਇੱਕ ਕਿੱਲਾ ਪਾਣੀ ਦੇ ਤਰਾਹ ਦੇ ਵਿੱਚ ਇਸ ਵਕਤ ਹੈਗਾ ਵਾ। ਔਰ ਜਿਹੜੇ ਇੱਥੋਂ ਦੇ ਹਾਲਾਤ ਆ ਬਿਲਕੁਲ ਸਹੀ ਆ, ਘਬਰਾਉਣ ਦੀ ਕੋਈ ਗੱਲ ਨਹੀਂ। ਇੱਕ ਲੱਖ ਕਿਊਸਿਕ ਪਾਣੀ ਦਾ ਰਿਜ਼ਲਟ ਦੇਖ ਸਕਦੇ ਹੋ ਤੁਸੀਂ ਔਰ ਬੰਨ ਦੇ ਨਾਲ ਪਾਣੀ ਬਿਲਕੁਲ ਲੱਗ ਚੁੱਕਿਆ ਵਾ। ਤਾਂ ਇਹ ਵੀ ਦੱਸ ਦਿੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਔਰ ਮੈਂ ਖਾਸ ਕਰਕੇ ਬਾਰ-ਬਾਰ ਇਹ ਅਪੀਲ ਕਰ ਰਿਹਾ ਕਿ ਇਹ ਸਮਾਂ ਪ੍ਰਸ਼ਾਸਨ ਜਾਂ ਸਰਕਾਰ ਨੂੰ ਭੰਡਣ ਦਾ ਨਹੀਂ ਹੈ। ਸਮਾਂ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ, ਬਾਰ-ਬਾਰ ਇਹ ਗੱਲ ਕਹਿ ਰਹੇ ਆ ਕਿ ਉਹ ਹਰ ਕੋਈ ਆਪਣੇ ਆਪਣੇ ਬੰਨ ਦੀ ਸਥਿਤੀ ਜ਼ਰੂਰ ਦੇਖਣ। ਕਿਤੇ ਵੀ ਕੋਈ ਮਾਹੌਲ ਹੁੰਦਾ ਵਾ ਤਾਂ ਸਾਡੇ ਨਾਲ ਕੰਟੈਕਟ ਕਰਨ ਦੀ ਜ਼ਰੂਰ ਕੋਸ਼ਿਸ਼ ਕਰੋ। ਤਾਂ ਅਸੀਂ ਮੋਬਾਈਲ ਨੰਬਰ ਵੀ ਜ਼ਰੂਰ ਮੈਂਸ਼ਨ ਕਰਨ ਲੱਗੇ ਆ, ਇਕਿਆਸੀ ਨੌਂ ਉਣੰਜਾ ਅਠਵੰਜਾ ਦੋ ਸੌ ਪੱਚੀ। ਇੱਕ ਵਾਰ ਫਿਰ ਤੋਂ ਰਿਪੀਟ ਕਰ ਦਿੰਦੇ ਆ, ਇਕਿਆਸੀ ਨੌਂ ਉਣੰਜਾ ਅਠਵੰਜਾ ਦੋ ਸੌ ਪੱਚੀ। ਉਹੀ ਵੀਰ ਕਾਲ ਕਰਨ ਜਿੱਥੇ ਕੋਈ ਸਥਿਤੀ ਵਿਗੜਦੀ ਨਜ਼ਰ ਆਉਂਦੀ ਆ, ਜਿੱਥੇ ਕਿਸੇ ਵੀ ਤਰ੍ਹਾਂ ਦੀ ਲੋੜ ਆ। ਸੇ- ਸੇਵਾ ਵਾਲੇ ਵੀਰਾਂ ਦੇ ਵੀ ਬਹੁਤ ਜ਼ਰੂਰ ਫੋਨ ਆ ਰਹੇ ਆ, ਤਾਂ ਸੇਵਾ ਵੀ ਜ਼ਰੂਰ ਅਸੀਂ ਅਹ, ਜਿਹੜੇ ਵੀਰਾਂ ਦੇ ਫੋਨ ਆ ਰਹੇ ਆ, ਜਿੱਥੇ ਜਿੱਦਾਂ ਦੀ ਚੀਜ਼ ਦੀ ਲੋੜ ਹੋਈ ਤਾਂ ਉੱਥੇ ਤੱਕ ਜ਼ਰੂਰ ਪਹੁੰਚਾਵਾਂਗੇ। ਔਰ ਜਿਹੜੀ ਹਾਲ ਦੀ ਘੜੀ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਇਹ ਮਾਲ ਪਸ਼ੂ ਵੀ ਉਧਰੋਂ ਰੁੜ ਕੇ ਆਏ ਆ, ਤਾਂ ਪ੍ਰਮਾਤਮਾ ਸਾਰੇ ਪਾਸੇ ਖੈਰ ਕਰੇ। ਔਰ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਆ ਤਾਂ ਉਹਨਾਂ ਅੱਗੇ ਇਹ ਗੱਲ ਜ਼ਰੂਰ ਕਹਿ ਦੇਣੀ ਚਾਹੁੰਦੇ ਆ ਕਿ ਅਰਦਾਸ ਜ਼ਰੂਰ ਕਰਿਓ। ਜਿੱਥੇ ਕੋਈ ਸ਼ਸਤਰ ਅਸਤਰ ਕੰਮ ਨਹੀਂ ਆਂਦਾ, ਅਰਦਾਸ ਜ਼ਰੂਰ ਕੰਮ ਆਂਦੀ ਆ, ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਿਓ ਕਿ ਵਾਹਿਗੁਰੂ ਸਾਰੇ ਪਾਸੇ ਮਿਹਰ ਰੱਖਣ, ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਆ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਉਹ ਸਾਹਮਣੇ ਤਸਵੀਰ ਜ਼ਰੂਰ ਦਿਖਾ ਦੇਵੇ। ਉਹ ਸਾਹਮਣੇ ਤਸਵੀਰ ਆ ਜਿੱਥੇ ਅਸੀਂ ਕਹਿ ਸਕਦੇ ਹਾਂ ਸਥਿਤੀ ਤਾਂ ਕੰਟਰੋਲ ਦੇ ਵਿੱਚ ਆ, ਪਰ ਉਹ ਕਿਸਾਨ ਵੀਰ ਕੱਲ ਲਗਾਤਾਰ ਇਹ ਗੱਲ ਕਹਿ ਰਿਹਾ ਸੀ ਕਿ ਮੇਰੇ ਖੇਤ ਨੂੰ ਢਾਹ ਲੱਗੀ ਆ, ਮੇਰੇ ਲਗਾਤਾਰ ਦਰਖਤ ਉਸ ਪਾਣੀ ਦੇ ਵਿੱਚ ਹੜ ਕੇ ਜਾ ਰਹੇ ਆ। ਉਸ ਦੀ ਕੱਲ ਦੀ ਵੀਡੀਓ ਵੀ ਨਾਲ ਅਸੀਂ ਮੈਂਸ਼ਨ ਕਰ ਦਾਂਗੇ, ਤੁਹਾਨੂੰ ਦਿਖਾ ਦੇਵਾਂਗੇ। ਔਰ ਇਹ ਹਾਲਾਤ ਪਿੰਡ ਸਸਰਾਲੀ ਕਲੋਨੀ ਦੇ ਆ, ਜਿੱਥੇ ਅਸੀਂ ਲਗਾਤਾਰ ਕਵਰੇਜ ਕਰ ਰਹੇ ਆ। ਔਰ ਨਾਲ ਹੀ ਤੁਹਾਨੂੰ ਅਪਡੇਟ ਇਹ ਦੇ ਦਈਏ ਕਿ ਸਾਰੇ ਪਾਸੇ ਜਿੱਥੇ ਅਸੀਂ ਕੱਲ ਤੋਂ ਲਗਾਤਾਰ ਕਵਰੇਜ ਕਰ ਰਹੇ ਆ, ਸਾਰੇ ਪਾਸੇ ਹਾਲਾਤ ਬਿਲਕੁਲ ਠੀਕ ਹੈ, ਘਬਰਾਉਣ ਦੀ ਕੋਈ ਲੋੜ ਨਹੀਂ। ਚਾਹੇ ਮੱਤੇ ਵਾਲੇ ਗੱਲ ਕਰ ਲਓ, ਰੋਡ ਇਹ ਸਸਰਾਲੀ ਕਲੋਨੀ ਦੀ। ਔਰ ਅੱਗੇ ਵੀ ਅਸੀਂ ਜਿੱਥੇ ਕਿਤੇ ਵੀ ਅ, ਲੱਗਦਾ ਕਿਤੇ ਹਾਲਾਤ ਵਿਗੜਿਆ ਤਾਂ ਸਾਨੂੰ ਕਾਲ ਜ਼ਰੂਰ ਕਰ ਸਕਦਾ। ਔਰ ਇਹ ਸਾਹਮਣੇ ਮਾਲ ਪਸ਼ੂ ਇੱਧਰੋਂ ਕੋਈ ਰੁੜ ਕੇ ਆਇਆ ਵਾ, ਪਾਣੀ ਦਾ ਵਹਾਅ ਬਹੁਤ ਤੇਜ਼ ਆ, ਪਰ ਘਬਰਾਉਣ ਦੀ ਫਿਲਹਾਲ ਹਜੇ ਕੋਈ ਵੀ ਲੋੜ ਨਹੀਂ। ਕਿਤੇ ਵੀ ਕਿਸੇ ਤਰ੍ਹਾਂ ਦੀ ਲੋੜ ਹੁੰਦੀ ਆ ਇਹਦੇ ਨਾਲ ਸੰਪਰਕ ਜ਼ਰੂਰ ਕਰ ਸਕਦੇ ਆ ਔਰ ਮੋਬਾਈਲ ਨੰਬਰ ਅਸੀਂ ਵਿੱਚ ਮੈਂਸ਼ਨ ਕਰ ਦਿੱਤਾ ਵਾ। ਔਰ ਇਹ ਮੌਕੇ ਦੀਆਂ ਤਸਵੀਰਾਂ ਸਸਰਾਲੀ ਕਲੋਨੀ ਦੀਆਂ ਵਾ। ਬੰਨ ਦੀ ਦੂਰੀ ਹਜੇ ਵੀ ਉਨੀ ਹੋਈ ਆ, ਪਰ ਪਾਣੀ ਜਿਹੜਾ ਬੰਨ ਦੇ ਨਾਲ ਬਿਲਕੁਲ ਲੱਗ ਚੁੱਕਿਆ ਵਾ। ਬਾਰ-ਬਾਰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਔਰ ਸਥਿਤੀਆਂ ਤੋਂ ਬਚਿਆ, ਜਿਹੜੇ ਅਫਵਾਹਾਂ ਤੋਂ ਬਚਿਆ ਜਾਵੇ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੂਥੜੀਆ, ਰਿਪੋਰਟ ਸਸਰਾਲੀ ਕਲੋਨੀ।